ਹੈਲੋ ਐਵਰੀਬਾਡੀ। ਹਾਂਜੀ, ਸੋ ਅੱਜ ਜਿਹੜਾ ਸਾਡਾ ਟੌਪਿਕ ਆ, ਅੱਜ ਆਈ ਨੋ ਬਹੁਤ ਸਾਰੇ ਹੋਰ ਵੀ ਕੁਐਸਚਨਸ ਆਏ ਵੇ ਆ ਮੇਰੇ ਮੈਸੇਜੇਸ ਦੇ ਵਿੱਚ, ਐਂਡ ਮੈਂ ਕੋਸ਼ਿਸ਼ ਕਰਦੀ ਰਹਿੰਦੀ ਹਾਂ ਕਿ ਟਾਈਮ ਟੂ ਟਾਈਮ ਜਦੋਂ ਮੇਰੇ ਕੋਲ ਟਾਈਮ ਲੱਗਦਾ ਵਾ ਕਿ ਮੈਂ ਇਹਨਾਂ ਕੁਐਸਚਨਸ ਦੇ ਆਨਸਰ ਦੇ ਸਕਾਂ। ਸੋ ਹਾਂਜੀ, ਜਿਹੜਾ ਕੁਐਸਚਨ ਬਹੁਤ ਜ਼ਿਆਦਾ ਆਇਆ ਵਾ ਅ, ਮੇਰੇ ਇਨਬਾਕਸ ਤੇ, ਐਂਡ I ਨੋ ਹੋਰ ਵੀ ਬਹੁਤ ਜ਼ਿਆਦਾ ਕੁਐਸਚਨਸ ਆਏ ਵੇ ਆ, ਪਰ you know don't worry, ਹੌਲੀ ਹੌਲੀ ਮੈਂ ਉਹਨਾਂ ਕੁਐਸਚਨਸ ਨੂੰ ਵੀ ਅ, ਕੋਸ਼ਿਸ਼ ਕਰੂੰਗੀ ਕਿ ਉਹਨਾਂ ਦੇ ਵੀ ਆਨਸਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀ ਵੀ ਵੀਡੀਓਜ਼ ਬਣਾਉਣਾ ਬਣਾਉਣ ਬਣਾ ਸਕੀਏ। ਅਹ ਪਰ ਇਹ ਨਾ ਸਮਝੋ ਕਿ ਜੇ ਤੁਹਾਡਾ ਕੁਐਸਚਨ ਇਨਬਾਕਸ ਦੇ ਵਿੱਚ ਆ ਜਾਂ ਸਾਨੂੰ ਮੈਸੇਜ ਆਇਆ ਤੇ ਉਹ ਇਗਨੋਰ ਕੀਤਾ ਹੋਇਆ, ਜੀ ਨਹੀਂ, ਪਰ ਜਸਟ ਥੋੜਾ ਟਾਈਮ ਲੱਗ ਰਿਹਾ ਉਹ ਵੀਡੀਓਜ਼ ਦੇ ਵਾਸਤੇ। ਹਾਂਜੀ, ਸੋ ਅੱਜ ਅਹ, ਅਹ, ਜਿਹੜਾ ਕੁਐਸਚਨ ਆਇਆ ਕਿ ਸਾਡਾ ਬੱਚਾ ਜਦੋਂ ਕਿਸੇ ਬੱਚੇ ਨੂੰ ਮਾਰਦਾ ਨਾ, ਅਕਸਰ ਕਈ ਵਾਰ ਪੇਰੈਂਟ ਉਹਨਾਂ ਨੇ ਲਿਖਿਆ ਕਿ ਮੈਂ ਤਾਂ ਅਸੀਂ ਤਾਂ ਘਰੇ ਕਿਸੇ ਤੋਂ ਬੱਚੇ ਕ- ਕਦੇ ਅਸੀਂ ਤਾਂ ਕੁੱਟਿਆ ਵੀ ਨਹੀਂ ਕਿਸੇ ਨੂੰ, ਅਸੀਂ ਤਾਂ ਕਦੇ ਅਹ, ਥੱਪੜ ਵੀ ਨਹੀਂ ਕਿਸੇ ਦੇ ਮਾਰਿਆ, ਸਾਡੇ ਬੱਚੇ ਨੇ ਕਿੱਥੋਂ ਸਿੱਖ ਲਿਆ? ਤੁਸੀਂ ਤਾਂ ਕਹਿੰਦੇ ਹਰ ਚੀਜ਼ ਘਰੋਂ ਸਿੱਖਦਾ ਵਾ ਉਹ, ਹਰ ਚੀਜ਼ ਉਹ you know ਉਹ ਉਹ ਕਿਵੇਂ ਸਿੱਖਦਾ ਵਾ? ਅਸੀਂ ਤਾਂ ਨਹੀਂ ਕਦੇ ਉਹ ਕਦੇ ਉਹਨੂੰ ਮਾਰਿਆ। ਸੋ ਫਰਸਟ ਆਫ ਆਲ ਅੱਜ ਅਸੀਂ ਇਹ ਸਿੱਖਣਾ ਵੀ ਜਦੋਂ ਸਾਡਾ ਬੱਚਾ ਦੂਜਿਆਂ ਨੂੰ ਮਾਰਦਾ ਵਾ, ਸਾਡਾ ਰਿਸਪੌਂਸ ਸਿਸਟਮ ਕੀ ਆ। ਸੋ ਸਭ ਤੋਂ ਪਹਿਲਾਂ ਕਾਰਨ ਕੀ ਆ? ਸੋ ਬੱਚਾ ਮਾਰ ਸਕਦਾ, ਜ਼ਰੂਰੀ ਨਹੀਂ ਕਿ ਘਰ ਦੇ ਵਿੱਚ ਤੁਸੀਂ ਕੁੱਟਿਆ ਵਿਆ ਹੋਵੇ ਜਾਂ ਉਹਨੇ ਕਿਤੇ ਦੇਖਿਆ ਹੋਵੇ, ਹੋ ਸਕਦਾ ਇਹ ਇਹ ਨਾ ਵੀ ਹੋਵੇ। ਤੁਹਾਡਾ ਬੱਚਾ ਬੱਚਾ ਕਿਉਂ ਮਾਰਦਾ ਵਾ? ਕਿਉਂਕਿ ਬੱਚਾ ਜਦੋਂ ਫਰਸਟ੍ਰੇਟਡ ਹੁੰਦਾ, ਅਹ ਜਦੋਂ ਦੁੱਖ ਦੇ ਵਿੱਚ ਹੁੰਦਾ, ਜਦੋਂ ਉਹਦਾ ਬਾਡੀ ਤਣਾਅ ਦੇ ਵਿੱਚ ਹੁੰਦੀ ਆ। ਸੋ ਇਹ ਜ਼ਰੂਰੀ ਨਹੀਂ ਕਿ ਉਹਨੇ ਦੇਖਿਆ ਹੋਵੇ ਕਿਸੇ ਨੂੰ ਜਾਂ ਕਿਤੇ ਹੋਰ ਦੇਖਿਆ ਹੋਵੇ। ਬੇਸਿਕਲੀ ਉਹਦੇ ਅੰਦਰ ਜੋ ਭਾਵਨਾਵਾਂ ਚੱਲ ਰਹੀ, ਉਹ ਇੰਨੀ ਔਖੀ, ਉਹਨੂੰ ਪਤਾ ਨਹੀਂ ਲੱਗਦਾ ਮੈਂ ਹੈਂਡਲ ਕਿਵੇਂ ਕਰਨੀ ਆ। ਐਂਡ ਅਕਸਰ ਬਚਪਨ ਅਨਕੰਟਰੋਲੇਬਲ ਹੁੰਦਾ। ਅਕਸਰ ਬਚਪਨ ਦੀ ਇਹ ਆ ਬਚਪਨ ਦੇ ਸਿੰਪਟਮ ਇਹ ਹੁੰਦਾ ਵਾ, ਬਚਪਨ ਦਾ ਸਿੰਪਟਮ ਇਹ ਹੁੰਦਾ ਕਿ ਅਨਕੰਟਰੋਲਡ ਹੋਣਾ, ਬਚਪਨ ਦਾ ਸਿੰਪਟਮ ਹੋਣਾ ਕਿ ਆਪੇ ਤੋਂ ਬਾਹਰ ਹੋ ਜਾਣਾ, ਬਚਪਨ ਦਾ ਸਿੰਪਟਮ ਹੁੰਦਾ ਕਿ ਜਿਹੜੀਆਂ ਤੁਹਾਡੀਆਂ ਮਨੁੱਖੀ ਭਾਵਨਾਵਾਂ ਉਹਨਾਂ ਨੂੰ ਸਹੀ ਤਰੀਕੇ ਨਾਲ ਹੈਂਡਲ ਨਾ ਕਰ ਸਕਣਾ। ਐਂਡ ਕਈ ਵਾਰ ਪ- ਅਮ ਜਿਹੜੀ ਟ੍ਰੇਨਿੰਗ ਤੋਂ ਅਸੀਂ ਆਉਂਦੇ ਨਾ, ਅਸੀਂ ਸੋਚਦੇ ਹਾਂ ਕਿ ਸਾਡਾ ਬੱਚਾ ਹਰ ਇਮੋਸ਼ਨਸ ਨੂੰ ਠੀਕ ਤਰ੍ਹਾਂ ਮੈਨੇਜ ਕਰੇ, ਉਹਨੂੰ ਕੋਈ ਪ੍ਰੋਬਲਮ ਨਾ ਆਵੇ। ਜੀ ਨਹੀਂ। ਸੋ ਬਚਪਨ ਦੇ ਵਿੱਚ ਕਿਓਸ ਹੁੰਦਾ, ਬਚਪਨ ਦੇ ਵਿੱਚ ਭਾਵਨਾਵਾਂ ਦਾ ਖਿਲਾਰਾ ਹੁੰਦਾ ਇੱਕ ਬੱਚੇ ਨੂੰ। ਕਿਉਂ? ਕਿ ਉਹ ਉੱਥੋਂ ਸਿੱਖ ਕੇ ਨਹੀਂ ਆਉਂਦਾ ਮੈਨੇਜ ਕਿਵੇਂ ਕਰਨੀਆਂ, ਇਹ ਉਹਨੇ ਸਾਡੀ ਮੈਨੇਜੇਬਿਲਿਟੀ ਤੋਂ ਸਿੱਖਣੀ ਵੀ ਉਹ ਜਿਹੜੀਆਂ ਅੰਦਰ ਅਮ, ਮੇਰੀਆਂ ਡਿਫਿਕਲਟ ਮੋਮੈਂਟਸ ਉਹ ਮੈਂ ਕਿਵੇਂ ਮੈਨੇਜ ਕਰਨੇ ਆ। ਸੋ ਸਭ ਤੋਂ ਪਹਿਲਾਂ ਤਾਂ it's okay, ਪਹਿਲਾਂ ਤਾਂ ਬਰੀਥ ਕਰੋ, ਕਿਉਂਕਿ ਅਕਸਰ ਤੁਸੀਂ ਡਰ ਜਾਂਦੇ ਹੋ, ਅਸੀਂ ਤੁਸੀਂ ਕਹਿੰਦੇ ਜੇ ਮੇਰਾ ਬੱਚਾ ਮਾਰਨ ਲੱਗ ਗਿਆ ਤੇ ਮੈਂ ਤਾਂ ਨਹੀਂ ਘਰੇ ਮਾਰਿਆ, ਕਿੱਥੋਂ ਸਿੱਖ ਰਿਹਾ ਕਿੱਥੋਂ। ਸੋ ਪਹਿਲਾਂ ਤਾਂ ਲੰਮਾ ਸਾਹ ਲਵੋ ਕਿ it's okay ਜੇ ਤੁਹਾਡੇ ਬੱਚੇ ਦੇ ਵਿੱਚ ਵਿਵਹਾਰ ਆ ਰਿਹਾ। ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਇੱਕ ਬੈਡ ਪੈਰੈਂਟਿੰਗ ਕਰ ਰਹੇ ਹੋ, ਇਹਦਾ ਮਤਲਬ ਨਹੀਂ ਕਿ ਤੁਸੀਂ ਘਰ ਦੇ ਵਿੱਚ ਕੁੱਟਣਾ ਸਿਖਾ ਰਹੇ ਹੋ, ਜੀ ਨਹੀਂ। ਇਹਦਾ ਮਤਲਬ ਹੈ ਕਿ ਤੁਹਾਡੇ ਬੱਚੇ ਅੰਦਰ ਇੱਕ ਅ, ਬਹੁਤ ਔਖੀ ਸਥਿਤੀ, ਮਾਨਸਿਕ ਸਥਿਤੀ, ਭਾਵਨਾਵਾਂ ਆ ਰਹੀ ਆ ਐਂਡ ਉਹਨੂੰ ਪਤਾ ਨਹੀਂ ਕਿ ਮੈਂ ਉਹਨੂੰ ਮੈਨੇਜ ਕਰਨਾ, ਵਿਚ is normal, ਕਿਉਂਕਿ ਬੱਚਿਆਂ ਨੂੰ ਆਮ ਪਤਾ ਹੀ ਨਹੀਂ ਹੁੰਦਾਗਾ ਕਿ ਉਹ ਮੈਨੇਜ ਕਿਵੇਂ ਕਰਨਾ। ਤੇ ਉਹਦੇ ਵਿੱਚੋਂ ਆ ਕੇ ਉਹ ਫਰਸਟ੍ਰੇਸ਼ਨ ਦੇ ਵਿੱਚੋਂ ਆ ਕੇ ਉਹ ਚੀਜ਼ ਚੱਕ ਕੇ ਚਲਾ ਕੇ ਮਾਰਦਾ ਜਾਂ ਕਿਸੇ ਹੋਰ ਨੂੰ you know ਕੁੱਟ ਦਿੰਦਾ ਵਾ ਜਾਂ ਕਿਸੇ ਹੋਰ ਨੂੰ ਮਾਰਦਾ ਵਾ। ਸੋ ਪਹਿਲਾਂ ਤਾਂ ਬਰੀਥ ਕਰੋ, it's okay, ਇਹ ਟ੍ਰੇਨਿੰਗ ਆ। ਇਹ ਐਕਚੁਅਲੀ ਇਸ ਚੀਜ਼ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਮੇਰੇ ਬੱਚੇ ਨੂੰ ਇਹ ਚੀਜ਼ ਸਿੱਖਣ ਦੀ ਲੋੜ ਆ ਐਂਡ ਮੈਂ ਸਿਖਾ ਕਿਵੇਂ ਸਕਦਾ। So first of all, it's okay you know ਇਸ ਚੀਜ਼ ਦੀ ਇਸ ਚੀਜ਼ ਨੂੰ ਆਪਾਂ ਰੋਕ ਸਕਦੇ ਹਾਂ, ਪਰ ਪਹਿਲਾਂ ਪਰਸੈਪਸ਼ਨ ਆਪਦੀ ਇਹ ਘਟਾ ਦਿਓ ਕਿ ਹਾਏ ਹਾਏ, ਜੇ ਮੇਰਾ ਬੱਚਾ ਮਾਰ ਰਿਹਾ ਵਾ ਤੇ ਦੂਸਰੇ ਪੇਰੈਂਟ ਮੈਨੂੰ ਜੱਜ ਕਰ ਰਹੇ ਨੇ ਤੇ ਕਹਿ ਰਹੇ ਸ਼ਾਇਦ ਮੇਰੇ ਘਰੇ ਸਾਰਿਆਂ ਨੂੰ ਸ਼ਾਇਦ ਮੈਂ ਆਪਦੇ ਬੱਚੇ ਮੈਂ ਆਪਦੇ ਘਰ ਦੇ ਵਿੱਚ ਆਪਦੇ ਬੱਚਿਆਂ ਨੂੰ ਕੁੱਟ ਹੀ ਰਿਹਾ ਵਾਂ, ਇਸ ਕਰਕੇ ਮੇਰਾ ਬੱਚਾ ਮਾਰ। ਜੀ ਨਹੀਂ, ਬੱਚੇ ਦੇ ਅੰਦਰ ਇੱਕ ਬਹੁਤ ਔਖੀ ਮੁਸ਼ਕਿਲ ਭਾਵਨਾਵਾਂ ਹੈਗੀ ਆ, ਇਮੋਸ਼ਨਸ ਆ, ਜਿਹੜੀ ਉਹਨੂੰ ਮੈਨੇਜ ਕਰਨੀ ਨਹੀਂ ਆ ਰਹੀ। ਸੋ ਜੀ ਹਾਂ, ਐਂਡ ਆਪਾਂ ਇਹ ਨਹੀਂ ਕਹਿ ਰਹੇ ਕਿ ਮਾਰਨਾ ਸਹੀ ਆ ਜਾਂ ਆਪਾਂ ਇਹ ਨਹੀਂ ਕਹਿ ਰਹੇ ਕਿ ਦੂਜੇ ਬੱਚਿਆਂ ਨੂੰ ਮਾਰਨਾ ਸਹੀ ਆ। ਨਹੀਂ, ਪਹਿਲਾਂ ਪਰਸੈਪਸ਼ਨ ਇਸ ਤਰੀਕੇ ਨਾਲ ਕਰੋ ਕਿ ਮੇਰਾ ਬੱਚਾ ਦੁੱਖ ਜਦੋਂ ਕਿਸੇ ਨੂੰ ਦੇ ਰਿਹਾ, ਹਰਟ ਕਰ ਰਿਹਾ, ਐਕਚੁਅਲ 'ਚ ਮੇਰਾ ਬੱਚਾ ਆਪ ਦੁਖੀ ਆ ਕਿ ਪਰ ਉਹਨੂੰ, ਕਿਉਂਕਿ ਬੱਚੇ ਹੁੰਦੇ ਬੱਚੇ, ਉਹਨਾਂ ਨੂੰ ਇਹ ਤਾਂ ਕਹਿਣਾ ਨਹੀਂ ਆਉਂਦਾ ਕਿ ਮੈਂ ਅੰਦਰੋਂ ਦੁਖੀ। ਬੱਚੇ ਕੀ, ਅਸੀਂ ਵੱਡੇ ਵੀ ਨਹੀਂ ਕਹਿ ਸਕਦੇ ਕਿ ਮੈਂ ਅੰਦਰੋਂ ਦੁਖੀ ਹਾਂ, ਇਸ ਕਰਕੇ ਮੇਰੇ ਅੰਦਰ ਬਹੁਤ ਔਖ ਚੱਲ ਰਹੀ ਹੈ ਤੇ ਮੈਂ ਦੂਸਰੇ ਨੂੰ ਹਿੱਟ ਕਰ ਰਿਹਾ। ਐਵੇਂ ਤਾਂ ਬੱਚੇ ਤੁਹਾਡੇ ਕੋਲ ਆ ਕੇ ਨਹੀਂ ਕਹਿਣਗੇ। ਸੋ ਪਹਿਲਾਂ ਤਾਂ ਦੇਖੋ ਕਿ ਮੇਰਾ ਬੱਚਾ ਜੇ ਕਿਸੇ ਨੂੰ ਮਾਰ ਰਿਹਾ, ਇੱਕ ਮਾਨਸਿਕ ਸਥਿਤੀ ਆ ਜਿਹੜੀ ਮੇਰੇ ਬੱਚੇ ਤੋਂ ਸਾਂਭ ਨਹੀਂ ਹੁੰਦੀ ਗੀ। ਹਾਂ, ਇਹ ਚੀਜ਼ ਸ਼ਾਇਦ ਜ਼ਰੂਰ ਇਹਨੇ ਘਰੋਂ, ਹੋ ਸਕਦਾ ਉਹਦੀ ਏਜ ਦੇ ਹਿਸਾਬ ਨਾਲ ਇਹ ਚੀਜ਼ ਸ਼ਾਇਦ ਉਹਨੇ ਜ਼ਰੂਰ ਘਰੋਂ ਸਿੱਖ ਲਈ ਹੋਵੇ ਕਿ ਜਿਹੜੀ ਮਾਨਸਿਕ ਅੰਦਰ ਦੀ ਸਥਿਤੀ ਆ, ਉਹਨੂੰ ਕਿਵੇਂ ਸਾਂਭਣਾ ਵਾ। ਸੋ ਪਹਿਲਾਂ ਤਾਂ ਇਹ ਪਰਸੈਪਸ਼ਨ ਬਣਾ ਲਓ ਕਿ ਮੇਰਾ ਬੱਚਾ ਦੁੱਖ 'ਚ ਆ, right? And you know and ਅਕਸਰ ਜਦੋਂ ਕੋਈ ਬੱਚਾ ਮਾਰਦਾ ਵਾ, ਲੜਦਾ, ਆਪਣੀ ਸਾਰੀ ਐਮਪਥੀ, ਆਪਣਾ ਸਾਰੀ ਹਮਦਰਦੀ ਉਹ ਬੱਚੇ ਤੇ ਚਲੀ ਜਾਂਦੀ ਜਿਹਦਾ ਕੁੱਟ ਖਾ ਰਿਹਾ ਹੁੰਦਾਗਾ। ਐਂਡ it's okay, ਜਾਣੀ ਵੀ ਚਾਹੀਦੀ ਆ, ਉਹ ਵਲਨਰੇਬਲ ਆ, ਉਹਦਾ ਕਰਨਾ ਵੀ ਚਾਹੀਦਾ। ਪਰ ਉਹਦੇ ਨਾਲ ਨਾਲ ਤੁਹਾਨੂੰ ਉਹਨੂੰ ਵੀ ਐਮਪਥੀ ਦੇਣੀ ਪੈਣੀ ਹੈ ਜਿਹੜਾ ਬੱਚਾ you know ਜਿਹੜਾ ਬੱਚਾ ਕੁੱਟ ਰਿਹਾ, because ਉਹ ਵੀ ਇਕੁਅਲੀ ਹਰਟ ਆ ਐਂਡ ਉਹਨੂੰ ਵੀ ਇਕੁਅਲੀ he you know ਉਹਨੂੰ ਵੀ ਇਕੁਅਲ ਅਟੈਂਸ਼ਨ ਦੀ ਲੋੜ ਹੈ। ਐਂਡ ਕਈ ਵਾਰ ਸਿਬਲਿੰਗਸ ਦੇ ਵਿੱਚ ਪੈ ਦੇ ਵਿੱਚ ਭੈਣ ਭਰਾਵਾਂ ਦੇ ਵਿੱਚ ਵੀ ਜਦੋਂ ਮਾਂ ਬਾਪ ਬੱਚੇ ਲੜਦੇ ਆ ਤੇ ਮਾਂ-ਬਾਪ ਜਿਹੜੇ ਜਿਹਦੇ ਪਈ ਹੁੰਦੀ ਆ ਉਹਨੂੰ ਜੱਫੀ 'ਚ ਲੈ ਕੇ ਤੇ ਉਹਨੂੰ ਪਾਸੇ ਲੈ ਜਾਂਦੇ ਆ ਤੇ ਉਹਨੂੰ ਕਹਿੰਦੇ ਮੈਂ ਤੇਰਾ ਮੰਮੀ ਜਾਂ ਡੈਡੀ ਆ, ਤੇ ਦੂਜੇ ਨੂੰ ਉਹ ਅਬੈਂਡਨ ਕਰ ਦਿੰਦੇ, ਇਗਨੋਰ ਕਰ ਦਿੰਦੇ, ਜਿਹੜਾ ਮਾਰ ਰਿਹਾ ਹੁੰਦਾ ਉਹਨੂੰ ਝਿੜਕਾਂ ਮਾਰ ਕੇ ਪਾਸੇ। ਐਕਚੁਅਲੀ ਆਹੀ ਚੀਜ਼ ਉਸ ਬੱਚੇ ਦਾ ਜਿਹੜਾ ਮਾਰਨ ਦਾ ਬਿਹੇਵੀਅਰ ਇਨਕਰੀਜ਼ ਕਰਦੀ ਆ। ਸੋ ਪਹਿਲਾਂ ਤਾਂ ਤੁਸੀਂ ਦੇਖਣਾ ਕਿ ਇੱਕ ਜਿਹੜਾ ਬੱਚਾ ਕੁੱਟ ਖਾ ਰਿਹਾ, ਉਹਨੂੰ ਵੀ ਲੋੜ ਆ, ਉਹਨੂੰ ਵੀ ਲੋੜ ਆ ਤੁਹਾਡੀ ਹਮਦਰਦੀ ਦੀ, ਕੰਪੈਸ਼ਨ ਦੀ, ਉਹਨੂੰ ਵੀ ਲੋੜ ਆ। ਪਰ ਜਿਹੜਾ ਮਾਰ ਰਿਹਾ ਹੁੰਦਾ, ਉਹਨੂੰ ਵੀ ਲੋੜ ਹੁੰਦੀ ਆ। ਕਈ ਵਾਰ ਪੇਰੈਂਟ ਇਹ ਸੁਣਨਾ ਚੰਗਾ ਨਹੀਂ ਲੱਗਦਾ, ਉਹ ਕਹਿੰਦੇ ਕਿਉਂ ਜਿਹੜਾ ਮਾਰ ਰਿਹਾ ਹੁੰਦਾ ਅਸੀਂ ਉਹਨੂੰ ਕਿਉਂ ਹਮਦਰਦੀ ਦਈਏ, ਅਸੀਂ ਉਹਨੂੰ ਕਿਉਂ ਕੰਪੈਸ਼ਨ ਦਈਏ? ਐਕਚੁਅਲੀ ਇਸ ਬਿਹੇਵੀਅਰ ਨੂੰ ਸਟਾਪ ਕਰਨ ਲਈ ਤੁਹਾਨੂੰ ਉਹਨੂੰ ਵੀ ਹਮਦਰਦੀ ਤੇ ਕੰਪੈਸ਼ਨ ਦੇਣਾ ਪੈਣਾ, ਕਿਉਂਕਿ ਉਹ ਵੀ ਇੱਕ ਉਹੋ ਜਿਹੀ ਮਾਨਸਿਕ ਸਥਿਤੀ ਚੋਂ ਗੁਜ਼ਰ ਰਿਹਾ ਜਿਹੜੀ ਉਹਦੇ ਆਪੇ ਤੋਂ ਬਾਹਰ ਆ ਤੇ ਉਹ ਤੋਂ ਹੈਂਡਲ ਨਹੀਂ ਹੋ ਰਹੀ। ਸੋ ਨੈਕਸਟ ਟਾਈਮ, ਸੋ ਜਿਹੜਾ ਇਹਨਾਂ ਦਾ ਕੁਐਸਚਨ ਆਇਆ ਸੀ ਕਿ ਦੋ ਭੈਣ ਭਰਾ ਲੜਦੇ ਆ, ਸੋ ਜਾਂ ਦੋ ਕਜ਼ਨਸ ਲੜਦੇ ਆ। ਸੋ ਪਹਿਲਾਂ ਤਾਂ ਉਸ ਬੱਚੇ ਨੂੰ ਇਹ ਦੁਸ਼ਮਣ ਦੀਆਂ ਨਜ਼ਰਾਂ 'ਚੋਂ ਦੇਖਣੋਂ ਬੰਦ ਕਰ ਦਿਓ ਕਿ ਇੱਕ ਬੁਰਾ ਬੱਚਾ, ਇੱਕ ਮਾੜਾ ਬੱਚਾ ਇਹ ਸਭ ਨੂੰ ਕਰਦਾ। ਜੀ ਨਹੀਂ, ਉਹ ਇੱਕ ਬੱਚਾ ਆਪਦੇ ਆਪ ਅੰਦਰ ਦੁਖੀ ਹੋ ਰਿਹਾ, ਉਹ ਤੋਂ ਹੈਂਡਲ ਨਹੀਂ ਹੁੰਦਾ ਕਿ ਉਹ ਦੁੱਖ ਅੰਦਰੋਂ ਕਿਵੇਂ ਹੈਂਡਲ ਕਰਨਾ ਉਹਨੇ। ਸੋ ਐਜ਼ ਅ ਰਿਜ਼ਲਟ ਕੀ ਕਰਦਾ? ਉਹ ਕੁੱਟ ਦਿੰਦਾ ਵਾ। ਪਰ ਜਿਹੜੀ ਜਿਹੜੇ ਤਰੀਕੇ ਨਾਲ ਰਿਸਪੌਂਡ ਦਿੰਦੇ ਆ ਤੁਸੀਂ, ਜਿਹੜੇ ਤਰੀਕੇ ਨਾਲ ਤੁਸੀਂ ਉਹਨੂੰ ਸਟਾਪ ਕਰਨ ਦੀ ਕੋਸ਼ਿਸ਼ ਕਰਦੇ, ਜਿਹੜੇ ਪਈ ਹੁੰਦੀ ਉਹਦੇ ਨਾਲ ਆਪਾਂ ਹਮਦਰਦੀ ਕਰਦੇ ਆ, ਵਿਚ is okay, ਕਰਨੀ ਚਾਹੀਦੀ ਵੀ ਆ, ਤੇ ਉਹਨੂੰ ਅਸੀਂ ਪਾਸੇ ਲੈ ਜਾਂਦੇ। ਤੇ ਦੂਸਰਾ ਜਿਹੜਾ ਬੱਚੇ ਨੇ ਕੁੱਟਿਆ ਹੁੰਦਾ, ਉਹਨੂੰ ਅਸੀਂ ਅਬੈਂਡਨ ਕਰਦੇ ਨੇ, ਇਗਨੋਰ ਕਰਦੇ ਨੇ ਵੀ ਜਾ ਪਰੇ, ਮੈਂ ਨਹੀਂ ਤੇਰੀ ਮੰਮੀ ਜਾਂ ਮੈਂ ਨਹੀਂ ਤੇਰਾ ਡੈਡੀ, ਮੈਂ ਨਹੀਂ ਤੇਰਾ। ਐਕਚੁਅਲੀ ਇਹ ਚੀਜ਼ ਨਾਲ ਉਹ ਬੱਚਾ ਆਹ ਚੀਜ਼ ਸਿੱਖਦਾ ਕਿ ਮੈਨੂੰ ਕੋਈ ਪਿਆਰ ਨਹੀਂ ਕਰਦਾ, ਦੇਖਿਆ ਮੈਨੂੰ ਕੋਈ ਨਹੀਂ ਚੰਗਾ ਸਮਝਦਾ, ਮੈਂ ਲਵੇਬਲ ਹੀ ਹੈ ਨੀਗਾ, ਮੈਂ ਇਹਨਾਂ ਦੇ ਕਾਬਿਲ ਹੀ ਹੈ ਨੀਗਾ, ਮੈਨੂੰ ਕੋਈ ਪਿਆਰ ਨਹੀਂ ਕਰਦਾ। ਐਂਡ ਜਦੋਂ ਇੱਕ ਬੱਚੇ ਦੀ ਆਹ ਮਾਨਸਿਕ ਸਥਿਤੀ ਬਹੁਤ ਜ਼ਿਆਦਾ ਬਣ ਜਾਵੇ, ਫਿਰ ਉਹਦੇ ਦੂਜੇ ਬੱਚਿਆਂ ਨੂੰ ਕੁੱਟਣ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ। ਕਿਉਂ? ਕਿਉਂਕਿ ਹੁਣ ਆਪ ਆਪ ਦੇ ਵਿੱਚ ਉਹ ਦੁਖੀ ਰਹਿਣ ਲੱਗ ਗਿਆ। ਸੋ ਪਹਿਲਾਂ ਤੁਸੀਂ ਇਹ ਦੇਖਣਾ ਕਿ ਮੇਰਾ ਬੱਚਾ ਇਹ ਚੀਜ਼ ਤੋਂ ਕੀ ਮਾਨਸਿਕਤਾ ਕੀ ਲੈ ਕੇ ਗਿਆ। ਸੋ ਜ਼ਰੂਰ ਜਿਹਦੇ ਤੁਸੀਂ ਕੁੱਟ ਪਈ ਆ, ਉਹਨੂੰ ਵੀ ਤੁਸੀਂ ਪਿਆਰ ਕਰਨਾ, ਹਮਦਰਦੀ ਦੇਣੀ ਆ, ਪਰ ਜਿਹੜਾ ਬੱਚਾ ਕੁੱਟ ਰਿਹਾ ਸੀ ਉਹਨੂੰ ਵੀ ਹਮਦਰਦੀ ਤੁਸੀਂ ਕਿਵੇਂ ਦੇਣੀ ਆ, ਉਹਦੀ ਮਾਨਸਿਕਤਾ ਨੂੰ ਵੀ ਟੈਪ ਕਰੋ ਕਿ ਤੇਰੇ ਅੰਦਰ, ਉਹਦੀ ਵੀ ਟਿਊਨ ਇਨ ਕਰੋ ਉਮਰ ਦੇ ਏਜ ਦੇ ਹਿਸਾਬ ਨਾਲ ਕਿਹੜੀ ਵੀ ਵੇਖੋ। ਐਂਡ ਪਰ ਜਿਹੜੇ ਤਰੀਕੇ ਨਾਲ ਮੈਂ ਵੇਖਿਆ ਕਿ ਕਈ ਵਾਰ ਪੇਰੈਂਟਸ, ਅਸੀਂ ਵੀ ਜਦੋਂ ਵੱਡੇ ਹੋ ਰਹੇ ਸੀ, ਉਹਨੂੰ ਰੋਕਣ ਦੀ ਕੋਸ਼ਿਸ਼ ਕੀ ਕਰਦੇ ਆ, ਆਪ ਠੋਕ ਦਿੰਦੇ ਉਹਦੇ। ਪਰ ਜਦੋਂ ਤੁਸੀਂ ਦੇਖੋ ਕਿ ਕਿੰਨੀ ਇਲੋਜੀਕਲ ਚੀਜ਼ ਆ ਕਿ ਜੇ ਤੁਸੀਂ ਆਪਣੇ ਬੱਚੇ ਨੂੰ ਕੁੱਟਣ ਤੋਂ ਸਿਖਾਉਣਾ ਵੀ ਨਹੀਂ ਕੁੱਟਣਾ, ਪਰ ਇਹ ਚੀਜ਼ ਵੀ ਅਸੀਂ ਝਿੜਕ ਕੇ ਸਿਖਾਉਣੇ ਆ, ਇਹ ਚੀਜ਼ ਵੀ ਅਸੀਂ ਗੁੱਸੇ ਹੋ ਕੇ ਉਹਨੂੰ ਸਿਖਾਉਣੇ ਆ। ਤੁਸੀਂ ਦੇਖੋ ਵੀ ਜਿਹੜੀ ਚੀਜ਼ ਅਸੀਂ ਉਹਨੂੰ ਕਹਿੰਦੇ ਵੀ ਤੂੰ ਨਾ ਕਰ, ਅਸੀਂ ਐਗਜ਼ੈਕਟ ਮੋਮੈਂਟ ਦੇ ਵਿੱਚ ਕਰ ਰਹੇ ਹੁੰਦੇ ਆ। ਉਹ ਕਨਫਿਊਜ਼ ਹੁੰਦਾ ਵੀ ਤੁਸੀਂ ਜੋ ਮੇਰੇ ਨਾਲ ਕਰ ਰਹੇ ਆ, ਮੈਂ ਉਹੀ ਤਾਂ ਕਰ ਰਿਹਾ ਵਾਂ। ਸੋ ਇਹ ਚੀਜ਼ ਤੋਂ ਅਸੀਂ ਬਚਣਾ ਵਾ। ਰਿਸਪੌਂਡ ਸਿਸਟਮ, it's okay ਜੇ ਤੁਹਾਡੇ ਬੱਚੇ ਲੜਦੇ ਆ ਜਾਂ ਇੱਕ ਦੂਜੇ ਦੇ ਮਾਰਦੇ ਆ, ਉਹਦਾ ਰਿਸਪੌਂਡ ਸਿਸਟਮ ਬਦਲਣਾ, ਕਿਉਂਕਿ ਜਿਹੜਾ ਤੁਹਾਡਾ ਰਿਸਪੌਂਸ ਹੋਊਗਾ ਉਹ ਡਿਟਰਮਿਨ ਕਰੂਗਾ ਕਿ ਇਹ ਬਿਹੇਵੀਅਰ ਉਸ ਬੱਚੇ ਦਾ ਕੰਟੀਨਿਊਸ ਰਹਿੰਦਾ, ਲਗਾਤਾਰ ਰਹਿੰਦਾ, ਜਾਂ ਇਹ ਬਿਹੇਵੀਅਰ ਸਟਾਪ ਹੁੰਦਾ ਵਾ। ਤੁਹਾਡਾ ਰਿਸਪੌਂਸ ਸਿਸਟਮ, ਤੁਹਾ ਤੁਸੀਂ ਬਹੁਤ ਇੰਪੋਰਟੈਂਟ ਹੋ ਉਸ ਪਿਕਚਰ ਦੇ ਵਿੱਚ। ਸੋ ਜਿਸ ਤਰੀਕੇ ਨਾਲ ਤੁਸੀਂ ਰਿਸਪੌਂਡ ਦੋਗੇ, ਹੋ ਸਕਦਾ ਉਹ ਬਿਹੇਵੀਅਰ ਵੱਧ ਜਾਵੇ, ਹੋ ਸਕਦਾ ਉਹ ਬਿਹੇਵੀਅਰ ਘਟ ਜਾਵੇ। ਪਰ ਜਿਹੜਾ ਸਾਡੇ ਤਰੀਕੇ ਦਾ ਰਿਸਪੌਂਡ ਆ, ਉਹ ਇਸ ਤਰੀਕੇ ਦਾ ਰਿਸਪੌਂਡ ਆ ਕਿ ਤੂੰ ਆਖੇ ਨਹੀਂ ਲੱਗਦਾ, ਠੋਕ ਦੋ, ਜਾਂ ਫਰਸਟ੍ਰੇਟਡ ਜਾਂ ਗੁੱਸੇ ਨਾਲ ਅਸੀਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਐਂਡ ਐਜ਼ ਅ ਰਿਜ਼ਲਟ ਉਹ ਬਿਹੇਵੀਅਰ ਸਟਾਪ ਨਹੀਂ ਹੁੰਦਾ, ਵੱਧਦਾ ਵਾ। ਸੋ ਜਦੋਂ ਦੋ ਬੱਚੇ ਲੜ ਰਹੇ ਆ, ਪਹਿਲਾਂ ਦੂਸਰੇ ਬੱਚੇ ਨੂੰ ਹਮਦਰਦੀ ਐਂਡ ਕੰਪੈਸ਼ਨ ਦੇ ਕੇ, ਫਿਰ ਤੁਸੀਂ ਦੂਸਰੇ ਬੱਚੇ ਕੋਲ ਵੀ ਜਾਣਾ ਜਿਹੜਾ ਮਾਰਿਆ, ਉਹਨੂੰ ਵੀ ਉਨੀ ਹੀ ਹਮਦਰਦੀ ਦੀ ਲੋੜ ਆ, ਉਹਨੂੰ ਵੀ ਉਨੀ ਹੀ ਕੰਪੈਸ਼ਨ ਦੀ ਲੋੜ ਆ, ਐਂਡ ਉਹਦੀ ਮਾਨਸਿਕਤਾ ਨਾਲ ਟਿਊਨ ਕਰੋ ਕਿ ਤੇਰੇ ਲਈ ਕੀ ਔਖਾ ਹੋ ਰਿਹਾ ਸੀਗਾ ਜਿਹੜਾ ਤੈਨੂੰ ਉਹਨੂੰ ਫਰਸਟ੍ਰੇਸ਼ਨ ਤੇਰੇ ਚ ਆਈ ਕਿ, ਐਂਡ ਉਹਦੀ ਮਾਨਸਿਕਤਾ ਨੂੰ ਜਾਣੋ। ਹੋ ਸਕਦਾ ਉਹ ਕਵੇ ਕਿ ਮੇਰੇ ਨਾਲ ਸ਼ੇਅਰ ਨਹੀਂ ਕਰ ਰਿਹਾ, ਹੋ ਸਕਦਾ ਉਹ ਇਹ ਵੀ ਕਵੇ ਕਿ ਤੁਸੀਂ ਇਹਨੂੰ ਜ਼ਿਆਦਾ ਪਿਆਰ ਕਰਦੇ ਆ। ਜੇ ਇੱਕ ਬੱਚੇ ਦੇ ਮਨ ਦੇ ਵਿੱਚ ਇਹ ਚਲਿਆ ਗਿਆ ਕਿ ਇਸ ਬੱਚੇ ਨੂੰ ਜ਼ਿਆਦਾ ਪਿਆਰ ਕਰ ਰਿਹਾ ਤੇ ਮੈਨੂੰ ਨਹੀਂ, ਉਹਦੇ ਚਾਂਸਸ ਆ ਕਿ ਉਹ ਦੂਸਰੇ ਬੱਚੇ ਨਾਲ ਜ਼ਿਆਦਾ ਲੜ ਸਕਦਾ। ਸੋ ਤੁਸੀਂ ਕਹਿਣਾ ਕਿ ਤੂੰ ਵੀ ਮੈਨੂੰ ਓਨਾ ਹੀ ਪਿਆਰਾ ਵਾ, ਤੂੰ ਵੀ ਮੇਰੇ ਲਈ ਓਨਾ ਹੀ ਮੈਟਰ ਕਰਦਾ ਵਾ, ਮੈਂ ਤੇਰੀ ਕਿਵੇਂ ਮਦਦ ਕਰ ਸਕਦਾ? ਮਾਨਸਿਕ ਟਿਊਨਿੰਗ ਕਰੋ ਉਹਨਾਂ ਨਾਲ ਕਿ ਉਹਦੇ ਲਈ ਉਹਨੂੰ ਕਿਹੜੀ ਚੀਜ਼ ਤੋਂ ਗੁੱਸਾ ਚੜਿਆ, ਕਿਹੜੀ ਚੀਜ਼ ਤੋਂ ਉਹਨੂੰ ਫਰਸਟ੍ਰੇਸ਼ਨ I, and next time ਜੇ ਉਹਨੂੰ ਆਪਦੇ ਭੈਣ ਭਰਾ ਨਾਲ ਸ਼ੇਅਰ ਕਰਨੀ ਚੀਜ਼ ਔਖੀ ਹੋ ਰਹੀ ਆ, ਨੈਕਸਟ ਟਾਈਮ ਉਹ ਕੀ ਟੈਕਨੀਕ ਵਰਤ ਸਕਦਾ ਵਾ? ਨੈਕਸਟ ਟਾਈਮ ਜਦੋਂ ਇੱਕ ਬੱਚਾ you know ਉਹਦਾ ਭੈਣ ਭਰਾ ਜਾਂ ਉਹਨੂੰ ਟੋਏ ਨਹੀਂ ਦੇ ਰਿਹਾਗਾ, ਜਿਹੜਾ ਉਹਦਾ ਸ਼ੇਅਰ ਟਾਈਮ ਤੇ ਨਹੀਂ ਦੇ ਰਿਹਾਗਾ, ਉਹ ਇੱਕ ਅਡਲਟ ਦੀ ਕਿਵੇਂ ਮਦਦ ਮੰਗ ਸਕਦਾ? ਤੁਸੀਂ ਉਹਦੇ ਵਿੱਚ ਇੰਟਰਵੀਨ ਕਿਵੇਂ ਕਰ ਸਕਦੇ ਹੋ? ਸੋ ਸਭ ਤੋਂ ਜ਼ਰੂਰੀ ਆ ਤੁਹਾਡਾ ਰਿਸਪੌਂਸ ਸਿਸਟਮ, ਐਂਡ ਪੇਰੈਂਟਸ ਅਕਸਰ ਇਹ ਚੀਜ਼ ਗਲਤ ਲੈ ਜਾਂਦੇ। ਤੁਹਾਡਾ ਰਿਸਪੌਂਸ ਡਿਟਰਮਿਨ ਕਰੂਗਾ ਕਿ ਉਹ ਬੱਚਾ ਕੰਟੀਨਿਊਸ ਹਿੱਟ ਕਰਦਾ ਰਹਿੰਦਾ ਜਾਂ ਬੱਚਾ ਸਟਾਪ ਕਰ ਜਾਂਦਾ। ਜੇ ਤੁਹਾਡਾ ਰਿਸਪੌਂਸ ਕੰਪੈਸ਼ਨ ਤੇ ਐਮਪੈਥੈਟਿਕ ਤੇ ਉਸ ਬੱਚੇ ਦੀ ਮਾਨਸਿਕ ਸਥਿਤੀ ਨੂੰ ਪਕੜ ਕਰਨ ਵਾਲਾ ਹੋਇਆ, ਤੇ ਚਾਂਸਸ ਆ, ਚਾਂਸਸ ਨਹੀਂ, ਬਹੁਤ ਹੀ ਈਜ਼ੀ ਆ ਉਸ, ਲਾਈਕ it's evident ਕਿ ਉਹ ਬੱਚੇ ਦਾ ਬਿਹੇਵੀਅਰ ਘਟ ਜਾਊਗਾ ਜਾਂ ਉਹ ਬੱਚਾ ਜਮਾਂ ਹੀ ਸਟਾਪ ਕਰ ਜਾਊਗਾ। ਪਰ ਇਹ ਤੁਹਾਡੀ ਟ੍ਰੇਨਿੰਗ ਆ, ਤੁਸੀਂ ਉਸ ਨੂੰ ਟ੍ਰੇਨਿੰਗ ਕਿਵੇਂ ਦਿੰਦੇ ਆ, ਤੁਸੀਂ ਉਹਨੂੰ ਸਕਿੱਲ ਕਿਵੇਂ ਸਿਖਾਉਂਦੇ ਆ। ਗੁੱਸੇ ਨਾਲ, ਉਹਦੇ ਨਾਲ ਹਾਰਸ਼ ਕਰਕੇ, ਉਹਦੇ ਨਾਲ ਹਾਰਡ ਕਰਕੇ, ਫਿਰ ਉਹਦਾ ਐਕਚੁਅਲੀ ਜਦੋਂ ਤੁਸੀਂ ਬੱਚੇ ਨਾਲ ਗੁੱਸੇ ਹੁੰਦੇ ਨਾ, ਫਰਸਟ੍ਰੇਟਡ ਹੁੰਦੇ ਆ, ਐਂਡ ਤੁਸੀਂ ਉਹਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਨਹੀਂ ਸਿੱਖ ਸਕਦਾ, ਸਾਇੰਟੀਫਿਕਲੀ, ਲੌਜੀਕਲੀ ਨਹੀਂ ਸਿੱਖ ਸਕਦਾ। ਕਿਉਂ? ਕਿਉਂਕਿ ਉਹਦਾ ਦਿਮਾਗ ਉਸ ਟਾਈਮ ਸ਼ਟ ਹੁੰਦਾ। ਤਾਂ ਓਨਲੀ ਟਾਈਮ ਤੁਹਾਡੇ ਬੱਚਿਆਂ ਦਾ ਦਿਮਾਗ ਓਪਨ ਹੁੰਦਾ ਜਦੋਂ ਸੇਫ ਫੀਲ ਕਰਦੇ ਨੇ, ਜਦੋਂ ਜਦੋਂ ਉਹਨਾਂ ਨੂੰ ਪਿਆਰ ਮਹਿਸੂਸ ਹੁੰਦਾ, ਉਦੋਂ ਓਪਨ ਹੈ। ਤੁਸੀਂ ਦੇਖੋ ਕਿ ਆਮ ਤੁਸੀਂ ਨਾ ਦੇਖ ਲਿਓ, ਜਦੋਂ ਤੁਸੀਂ ਪੜ੍ਹਦੇ ਸੀਗੇ, ਕਿਹੜੀ ਕਲਾਸ ਦੇ ਵਿੱਚ ਤੁਸੀਂ ਜ਼ਿਆਦਾ ਸਿੱਖਦੇ ਸੀਗੇ? ਜਿੱਥੇ ਟੀਚਰ ਸਖਤ ਹੁੰਦਾ ਸੀ ਜਾਂ ਜਿੱਥੇ ਟੀਚਰ ਹਮਦਰਦ, ਐਮਪੈਥੈਟਿਕ ਹੁੰਦਾ ਸੀ, ਉਸ ਕਲਾਸ ਦੇ ਵਿੱਚ ਤੁਹਾਨੂੰ ਜ਼ਿਆਦਾ ਸਿੱਖਿਆ ਮਿਲਦੀ ਸੀਗੀ? ਕਿਤੇ ਤੁਸੀਂ ਇਹ ਚੀਜ਼ ਨੋਟਿਸ ਕਰਕੇ ਦੇਖੋ, ਤੁਸੀਂ ਉੱਥੇ ਜ਼ਿਆਦਾ ਸਿੱਖਿਆ ਹੋਊਗਾ ਐਂਡ ਉਹ ਅੱਜ ਵੀ ਤੁਹਾਨੂੰ ਯਾਦ ਹੋਊਗਾ ਜਿੱਥੇ ਇੱਕ ਟੀਚਰ ਹਮਦਰਦ ਤੇ ਕੰਪੈਸ਼ਨੇਟ ਤੇ you know ਇੱਕ ਪਿਆਰ ਨਾਲ ਸਿਖਾਇਆ ਸੀ, ਉੱਥੇ ਤੁਸੀਂ ਸੇਫ ਫੀਲ ਕੀਤਾ ਸੀ, ਤਾਂ ਤੁਸੀਂ ਉੱਥੇ ਸਿੱਖ ਗਏ। ਸੋ ਵਰਨਾ ਜਿਹੜੀਆਂ ਦੂਜੀਆਂ ਚੀਜ਼ਾਂ ਸਿੱਖਿਆ, ਤੁਸੀਂ ਭੁੱਲ ਵੀ ਗਏ ਹੋਵੋਗੇ। ਸੋ ਆਪ ਦਾ ਰਿਸਪੌਂਸ ਸਿਸਟਮ ਦੇਖੋ ਕਿ ਜਦੋਂ ਮੇਰਾ ਬੱਚਾ ਕਿਸੇ ਬੱਚੇ ਨੂੰ ਹਿੱਟ ਕਰਦਾ ਜਾਂ ਭੈਣ ਭਰਾ ਨੂੰ ਹਿੱਟ ਕਰਦਾ, ਮੈਂ ਉਹਨੂੰ ਕਿਸ ਤਰੀਕੇ ਨਾਲ ਮੈਨੇਜ ਕਰਦਾ ਜਾਂ ਕਰਦੀ ਆ ਮੈਂ ਉਸ ਬੱਚੇ ਨੂੰ, ਕਿਉਂਕਿ ਦੋਨਾਂ ਬੱਚਿਆਂ ਨੂੰ, ਜਿਹੜਾ ਕੁੱਟ ਖਾ ਰਿਹਾ ਤੇ ਜਿਹੜਾ ਕੁੱਟ ਰਿਹਾ, ਦੋਨਾਂ ਨੂੰ ਅਟੈਂਸ਼ਨ ਦੀ ਲੋੜ ਆ, ਦੋਨਾਂ ਨੂੰ ਸੇਫਟੀ ਦੀ ਲੋੜ ਆ, ਦੋਨਾਂ ਨੂੰ ਇਮੋਸ਼ਨਲ ਸਪੋਰਟ ਦੀ ਲੋੜ ਆ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇ, ਪਰ ਕੋਸ਼ਿਸ਼ ਕਰੋ ਕਿ ਆਪ ਦੇ ਰਿਸਪੌਂਸ ਸਿਸਟਮ ਦੇ ਵਿੱਚ ਜਾਣ ਦੀ। Thank you everybody.